ਲੈਣੀ ਕਿਹੜੀ ਬੋਤਲ? ਨਹੀਂ, ਗਿੱਲੀ ਧਰੀ। ਆਹ ਲਓ ਜੀ, ਮਿੰਨਤਾਂ ਕਰ ਕਰਕੇ ਪਹਿਲਾਂ ਵਢੀਂਦੀ ਨਹੀਂ ਸੀ, ਹੁਣ ਵਢਾਈ ਆ। ਹੁਣ ਬਾਬਾ ਜੀ 7 ਦਿਨ ਹੋ ਗਏ, ਜਿਉਂ ਫੋਲਦੇ ਥੱਲੇ ਹਰੀ ਨਿਕਲੀ ਆਉਂਦੀ ਐ। ਓਨੀ ਬਾਸਪਤੀ ਨਹੀਂ ਸੁੱਕੀ ਜਿੰਨਾ ਡੈਡੀ ਦਾ ਫਰਕ ਪੈ ਗਿਆ। ਬਾਸਪਤੀ ਨੇ ਤੇ ਪਤਾ ਨਹੀਂ ਸੁੱਕਣਾ ਕਿ ਨਹੀਂ ਸੁੱਕਣਾ, ਡੈਡੀ ਦਾ 10 ਕਿਲੋ ਭਾਰ ਘਟ ਗਿਆ। ਆਵੇ ਜੋੜੇ ਤੁਹਾਡੇ ਅੱਗੇ ਹੱਥ, ਲੈ ਲਓ, ਸਸਤੀ ਲੈ ਲਓ। ਨਹੀਂ, ਗਿੱਲੀ ਧਰੀ ਗਈ।
ਨਾ, ਨਾ, ਸਿਰਫ ਰੰਗ ਦਾ ਹੀ ਫਰਕ ਆ। ਕੁੰਨੂ ਵਿਚਾਰਾ ਕੁੰਨੂ।
ਕਹਿੰਦਾ ਰੰਗ ਦਾ ਫਰਕ ਆ, ਗਿੱਲੀ ਨਹੀਂ ਗੀ। ਵਾਹ ਹੀ ਲਵਾਉਣੀ ਪੈਣੀ ਹੈ ਨਾ।
ਵਾਹ, ਵਾਹ ਹੀ ਲਵਾਉਣੀ। ਉਹ ਨਾਲ ਦੀ ਨਾਲ ਰੰਗ ਬਣਾਈ ਜਾਂਦੀ ਆ।
ਸਾਡੀ ਢੇਰੀ ਜਿੱਦਣ ਦੀ ਆਈ ਆ, ਵਪਾਰੀ ਆਉਣ ਵੜ ਗਏ ਆ। ਪਰ ਇਹਦੀ ਚਮਕ ਜਿਹੀ ਵੇਖ ਕੇ ਇਹਦੀ ਮੁੱਠ ਭਰਦੇ ਥੱਲਿਓਂ ਪਾਣੀ ਨਿਕਲ ਆਉਂਦੀ। ਸੇਠ ਕਹਿੰਦਾ, ਜਿੱਦਣ ਦੀ ਤੁਹਾਡੀ ਬਾਸਪਤੀ ਸਟਾਈ, ਮੇਰੀ ਦੁਕਾਨ ਦੀ ਮਾਰਕੀਟ ਹੀ ਘਟ ਗਈ ਆ। ਪਾਣੀ ਨਿਕਲ ਆਉਂਦੀ ਥੱਲਿਓਂ ਕਹਿੰਦਾ। ਸਲਾਹ ਕਰਨ ਡਏ ਸ਼ਾਮ ਨੂੰ ਲੈਣੀ ਕਿਹੜੀ ਬੋਤਲ।
ਕਿਹੜੀ ਬੋਤਲ ਲੈਣੀ ਫਿਰ ਸ਼ਾਮ ਨੂੰ ਤਾਂ?
ਘਰੇ ਵੀਰਵਾਰ ਦੀ ਵੀ ਡੱਕ ਆ, ਮੰਗਲਵਾਰ ਦੀ ਵੀ, ਸੋਮਵਾਰ ਦੀ, ਇੱਥੇ ਕੋਈ ਵਾਰ ਨਹੀਂ ਛੱਡਦੇ। ਇਹਨਾਂ ਕਿੱਥੇ ਵੇਚਣੀ ਆ?
ਉਹ ਬੋਤਲਾਂ ਕਿੱਥੋਂ ਆਈਆਂ ਇੰਨੀਆਂ?
3600 ਦਾ ਰੇਟ ਤੇ 5000 ਰੁਪਈਆ ਮੰਗ ਲੈਂਦੇ।
ਹੈਂ? ਪਾਪਾ ਨਹੀਂ ਪੀਂਦਾ ਗਾ।
ਵੇਚ ਦਿਓ, ਪਰ ਇੰਨੇ ਰੇਟ 5000 ਨੂੰ ਨਹੀਂ ਵਿਕਣੀ। ਇੱਥੇ ਮੌਜਾਂ ਲੱਗੀਆਂ, ਉਹਨਾਂ ਨੂੰ ਕੀ ਲੋੜ ਘਰੇ ਜਾਣ ਦੀ। ਉਧਰ ਢੇਰ ਲਾਏ ਬੋਤਲਾਂ ਦੇ ਪੀ ਪੀ ਕੇ। 5000 ਦਾ ਰੇਟ ਹੀ ਹੈ ਨਹੀਂ ਕਿਤੇ, ਤੁਹਾਨੂੰ ਕਿੱਥੇ 5000 ਮਿਲ ਜਾਣਾ। ਜਾਣ ਕੇ ਨਹੀਂ ਵੇਚਣ ਡਿਆ ਜੀ, ਆਪਣੇ ਬਜ਼ੁਰਗਾਂ 'ਚ ਗਲਤੀ ਆ।
ਸਾਰੇ ਪਾਸੇ ਕੰਮ ਚੱਲਣ ਡਿਆ, ਇੱਧਰ ਪੱਕਾ।
ਹਾਂ, ਘਰੇ ਵੀਰਵਾਰ ਦੀ ਵੀ ਡੱਕ, ਮੰਗਲਵਾਰ ਦੀ ਵੀ, ਸੋਮ ਦੀ ਵੀ। ਇੱਥੇ ਕੋਈ ਡੱਕ ਨਹੀਂ, ਇੱਥੇ ਪਤਾ ਨਹੀਂ ਲੱਗਦਾ ਵਾਰ ਕਿਹੜਾ। ਰੱਜ ਕੇ ਮਗਰੋਂ ਚੇਤਾ ਆਉਂਦਾ ਅੱਜ ਵੀਰਵਾਰ ਸੀ।
No, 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 no.
ਦੱਸਦੇ ਨਹੀਂ ਗੇ। ਆਹ ਵੇ ਆਲੇ ਦੁਆਲੇ ਆਵੇ ਢੇਰ ਲੱਗੇ, ਵੱਟਾਂ ਬਣਾਈਆਂ ਘੇਰੇ ਘੇਰੇ। ਬਹੁਤ ਮੰਦਾ ਐਤਕੀਂ ਬਾਸਪਤੀ ਦਾ ਝਾੜ ਵੀ ਤੇ ਰੇਟ ਵੀ। ਅਸੀਂ ਵੀ ਲੈ ਆਏ ਕਰਮ ਵਾਲੇ ਜੀ, ਥੱਲੇ ਹਰੀ ਨਿਕਲੀ ਆਉਂਦੀ ਬਾਹੋ ਤੋਂ ਵੱਖ। ਇਹ ਡੈਡੀ ਵਿਕ ਜੂ ਸਵੇਰੇ ਕਿ ਨਹੀਂ? ਮੈਨੂੰ ਲੱਗਦਾ ਓਨੇ ਦੀ ਤੂੰ ਸ਼ਰਾਬ ਪੀ ਜਾਣੀ ਜਿੰਨੇ ਦੀ ਬਾਸਪਤੀ। ਆ ਬੋਤਲਾਂ ਦੇ ਉਧਰ ਵੀ ਢੇਰ ਲਾਏ ਉਧਰਲੇ ਪਾਸੇ, ਉਹ ਪਈ। ਰੰਗ ਵੈਸੇ ਚੰਗਾ ਆ ਨਾ। ਗਾਂਹ ਤੋਂ ਤੇ ਨਹੀਂ ਬੀਜਦੇ ਆਪਾਂ? ਨਹੀਂ, ਗਾਂਹ ਤੋਂ ਬੀਜਣੀ ਬਾਸਪਤੀ ਕਿ ਨਹੀਂ? ਨਹੀਂ ਬੀਜਣੀ। ਲਾ ਲਈਏ ਕਿੱਲਾ ਕੁ।
ਉਹ ਇਤਨਾ ਵਾਹ ਲਾ ਵਾਹ, ਇਹ ਵਾਲ ਵਾਹ ਸੈੱਟ ਹੋਣੀ ਆ।
ਠੀਕ ਆ।
ਅਗਲੇ ਸਾਲ 7000
ਅਗਲੇ ਸਾਲ ਦਾ ਝੋਨਾ ਹੀ ਲਾਵਾਂਗੇ।